ਸਵਾਗਤ ਹੈ ਸਾਰਿਆਂ ਦਾ। ਅੱਜ ਅਸੀਂ ਗੱਲ ਕਰ ਰਹੇ ਹਾਂ ਨਾਨਕ ਸਿੰਘ ਦੇ ਮਸ਼ਹੂਰ ਨਾਵਲ ਘਰੋਂ ਬਾਹਰ ਬਾਰੇ।
ਹਾਂਜੀ, ਇੱਕ ਬਹੁਤ ਹੀ ਖਾਸ ਕਹਾਣੀ।
ਜਦੋਂ ਆਪਾਂ ਘਰ ਸ਼ਬਦ ਸੁਣਦੇ ਹਾਂ ਤਾਂ ਕੀ ਖਿਆਲ ਆਉਂਦਾ ਹੈ? ਚਾਰ ਕੰਧਾਂ, ਇੱਕ ਛੱਤ।
ਹਾਂ, ਆਮ ਤੌਰ ਤੇ ਇਹੀ। ਪਰ ਨਾਨਕ ਸਿੰਘ ਇਸ ਨਾਵਲ 'ਚ ਪੁੱਛਦੇ ਨੇ ਕਿ ਘਰ ਸਿਰਫ ਇਹੀ ਹੈ?
ਅੱਛਾ।
ਉਹ ਸ਼ੁਰੂ ਕਰਦੇ ਨੇ ਇੱਕ ਪਰਿਵਾਰ ਤੋਂ ਜਿੱਥੇ ਘਰ ਦਾ ਮਤਲਬ ਹੈ ਪਿਆਰ, ਭਰੋਸਾ, ਇੱਕ ਦੂਜੇ ਦਾ ਸਹਾਰਾ, ਮਤਲਬ ਇੱਕ ਅਜਿਹੀ ਥਾਂ ਜਿੱਥੇ ਰੂਹ ਨੂੰ ਸਕੂਨ ਮਿਲੇ।
ਬਿਲਕੁਲ, ਇੱਕ ਆਦਰਸ਼ ਤਸਵੀਰ।
ਪਰ ਜ਼ਿੰਦਗੀ, ਦੇਖੋ, ਹਮੇਸ਼ਾ ਇੱਕੋ ਜਿਹੀ ਨਹੀਂ ਰਹਿੰਦੀ। ਸਮਾਂ ਬਦਲਦਾ ਹੈ।
ਹਾਂ, ਤੇ ਹਾਲਾਤ ਵੀ।
ਤੇ ਉਸ ਨਾਲ ਰਿਸ਼ਤੇ ਵੀ ਬਦਲਦੇ ਨੇ ਤੇ ਘਰ ਦੀ ਪਰਿਭਾਸ਼ਾ ਵੀ, ਉਹ ਪਹਿਲਾਂ ਵਾਲੀ ਨਹੀਂ ਰਹਿੰਦੀ।
ਤੇ ਇਸ ਕਹਾਣੀ ਦੇ ਕੇਂਦਰ ਵਿੱਚ ਇੱਕ ਨੌਜਵਾਨ ਔਰਤ ਹੈ।
ਹਾਂ, ਇੱਕ ਨੌਜਵਾਨ ਕੁੜੀ।
ਉਸ ਦੀਆਂ ਅੱਖਾਂ 'ਚ ਸੁਪਨੇ ਨੇ, ਬਹੁਤ ਸਾਰੇ ਸੁਪਨੇ।
ਹਰ ਕਿਸੇ ਵਾਂਗ।
ਇੱਕ ਪਿਆਰ ਭਰੀ ਜ਼ਿੰਦਗੀ ਦਾ ਸੁਪਨਾ, ਆਪਣੇ ਜੀਵਨ ਸਾਥੀ ਨਾਲ ਇੱਕ ਸ਼ਾਂਤੀ ਵਾਲਾ ਘਰ ਵਸਾਉਣ ਦਾ, ਜਿੱਥੇ ਬਸ ਅਪਣੱਤ ਹੋਵੇ।
ਹਾਂ, ਇੱਕ ਬਹੁਤ ਹੀ ਸਧਾਰਨ ਖੂਬਸੂਰਤ ਸੁਪਨਾ।
ਪਰ ਇੱਥੇ ਹੀ ਅਸਲ ਟੱਕਰ ਸ਼ੁਰੂ ਹੁੰਦੀ ਹੈ।
ਕਿੱਦਾਂ? ਮਤਲਬ ਸੁਪਨਿਆਂ ਤੇ ਹਕੀਕਤ ਵਿਚਾਲੇ?
ਬਿਲਕੁਲ। ਉਸ ਦੇ ਸੁਪਨਿਆਂ ਤੇ ਸਮਾਜ ਦੀਆਂ ਸੋਚਾਂ, ਉਹ ਪੁਰਾਣੀਆਂ ਰਵਾਇਤਾਂ, ਉਹਨਾਂ ਵਿਚਕਾਰ ਇੱਕ ਕਸ਼ਮਕਸ਼ ਪੈਦਾ ਹੁੰਦੀ ਹੈ।
ਅੱਛਾ।
ਜੋ ਉਸਨੇ ਸੋਚਿਆ ਹੁੰਦਾ ਹੈ, ਹਕੀਕਤ ਉਸ ਤੋਂ ਬਹੁਤ ਵੱਖਰੀ, ਬਹੁਤ ਕੜਵੀ ਨਿਕਲਦੀ ਹੈ।
ਚਲੋ ਫਿਰ ਇਸ ਸਫ਼ਰ ਨੂੰ ਥੋੜਾ ਹੋਰ ਗੌਰ ਨਾਲ ਦੇਖਦੇ ਹਾਂ। ਵਿਆਹ ਹੁੰਦਾ ਹੈ, ਉਹ ਸਹੁਰੇ ਘਰ ਜਾਂਦੀ ਹੈ।
ਹਾਂ।
ਮਨ ਵਿੱਚ ਉਮੀਦਾਂ ਦਾ ਭੰਡਾਰ ਲੈ ਕੇ, ਇਹ ਹੁਣ ਮੇਰਾ ਨਵਾਂ ਘਰ ਹੈ, ਇੱਥੇ ਮੇਰੀਆਂ ਆਸਾਂ ਪੂਰੀਆਂ ਹੋਣਗੀਆਂ।
ਹਾਂ, ਇਹੀ ਸੋਚ ਕੇ ਜਾਂਦੀ ਹੈ। ਪਰ ਹਕੀਕਤ ਬੜੀ ਤਲਖ ਸਾਬਿਤ ਹੁੰਦੀ ਹੈ ਬਹੁਤ ਜਲਦੀ।
ਕੀ ਹੁੰਦਾ ਹੈ ਉੱਥੇ? ਮਤਲਬ ਸ਼ੁਰੂ ਵਿੱਚ ਹੀ ਕੁਝ ਗਲਤ ਲੱਗਣ ਲੱਗ ਜਾਂਦਾ?
ਹਾਂ, ਸੰਕੇਤ ਤਾਂ ਮਿਲਣੇ ਸ਼ੁਰੂ ਹੋ ਜਾਂਦੇ ਨੇ। ਪਤੀ ਦਾ ਰਵੱਈਆ, ਉਹ ਬਹੁਤ ਲਾਪਰਵਾਹੀ ਵਾਲਾ, ਬੇਧਿਆਨਾ ਜਿਹਾ। ਕੋਈ ਸਿੱਧੀ ਲੜਾਈ ਨਹੀਂ ਸ਼ਾਇਦ, ਪਰ ਉਹ ਅਣਦੇਖੀ ਉਹ ਚੁਭਦੀ ਹੈ। ਤੇ ਇਸ ਤੋਂ ਵੀ ਵੱਧ ਸਹੁਰਾ ਪਰਿਵਾਰ।
ਉਹ ਉਸ ਨੂੰ ਅਪਣਾਉਂਦੇ ਨਹੀਂ? ਨਹੀਂ, ਕਦੇ ਵੀ ਪੂਰੀ ਤਰ੍ਹਾਂ ਨਹੀਂ। ਇੱਕ ਅਣਕਹੀ ਜਿਹੀ ਦੂਰੀ ਉਹ ਹਮੇਸ਼ਾ ਬਣੀ ਰਹਿੰਦੀ ਹੈ।
ਇਹ ਤਾਂ ਬਹੁਤ ਦੁਖਦਾਈ ਹੋਵੇਗਾ, ਮਤਲਬ ਜਿਸ ਥਾਂ ਨੂੰ ਆਪਣਾ ਸਮਝ ਕੇ ਗਏ ਹੋ, ਉੱਥੇ ਹੀ ਬੇਗਾਨਗੀ ਮਹਿਸੂਸ ਹੋਵੇ, ਇਕੱਲਤਾ।
ਹਾਂ। ਬਿਲਕੁਲ, ਆਪਣੇ ਹੀ ਘਰ ਵਿੱਚ। ਤੇ ਹੌਲੀ-ਹੌਲੀ ਉਹ ਜਿਹੜੀਆਂ ਚਾਰ ਕੰਧਾਂ ਨੂੰ ਉਹ ਆਪਣਾ ਆਸ਼ੀਆਨਾ, ਆਪਣਾ ਘਰ ਸਮਝਦੀ ਸੀ, ਹਾਂ, ਉਹ ਉਸ ਲਈ ਇੱਕ ਕੈਦਖਾਨਾ ਬਣ ਜਾਂਦੀਆਂ ਨੇ।
ਹਾਂ। ਕੈਦਖਾਨਾ ਮਤਲਬ?
ਮਤਲਬ ਜਿੱਥੇ ਪਿਆਰ ਤੇ ਅਪਣੱਤ ਹੋਣੀ ਚਾਹੀਦੀ ਸੀ, ਉੱਥੇ ਇੱਕ ਘੁਟਣ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਹੈ। ਹਵਾ 'ਚ ਭਾਰੀਪਣ।
ਤਾਂ ਇੱਥੇ ਨਾਨਕ ਸਿੰਘ ਇਹ ਨੁਕਤਾ ਉਭਾਰ ਰਹੇ ਨੇ ਕਿ ਘਰ ਸਿਰਫ ਇੱਟਾਂ ਪੱਥਰ ਨਹੀਂ।
ਬਿਲਕੁਲ ਨਹੀਂ।
ਇਹ ਇੱਕ ਅਹਿਸਾਸ ਹੈ।
ਹਾਂਜੀ, ਇਹ ਇੱਕ ਭਾਵਨਾ ਹੈ ਸੁਰੱਖਿਆ ਦੀ, ਆਪਣੇਪਣ ਦੀ। ਤੇ ਜਦੋਂ ਉਹ ਅਹਿਸਾਸ ਹੀ ਮਰ ਜਾਂਦਾ ਹੈ, ਤਾਂ ਕੰਧਾਂ ਤਾਂ ਫਿਰ ਸਿਰਫ ਕੰਧਾਂ ਹੀ ਰਹਿ ਜਾਂਦੀਆਂ ਨੇ।
ਸਹੀ ਗੱਲ ਹੈ, ਉਹ ਫਿਰ ਘਰ ਨਹੀਂ ਰਹਿੰਦਾ।
ਨਹੀਂ ਰਹਿੰਦਾ, ਇੱਕ ਖਾਲੀ ਖੋਲ ਬਣ ਜਾਂਦਾ ਹੈ।
ਫਿਰ ਇੱਕ ਦਿਨ ਉਹ ਆਪਣੇ ਆਪ ਨੂੰ ਸਵਾਲ ਕਰਦੀ ਹੈ।
ਹਾਂ, ਇੱਕ ਮੋੜ ਆਉਂਦਾ ਹੈ। ਉਹ ਸੋਚਦੀ ਹੈ, ਖੁਦ ਨੂੰ ਪੁੱਛਦੀ ਹੈ, ਜਦੋਂ ਇਸ ਘਰ ਨੇ ਮੈਨੂੰ ਅਪਣਾਇਆ ਹੀ ਨਹੀਂ, ਇੱਥੋਂ ਦੇ ਲੋਕਾਂ ਨੇ ਮੈਨੂੰ ਆਪਣਾ ਸਮਝਿਆ ਹੀ ਨਹੀਂ, ਤਾਂ ਮੈਂ ਇਸ ਦੀ ਕੈਦੀ ਬਣ ਕੇ ਕਿਉਂ ਰਹਾਂ?
ਹਾਂ।
ਮੈਂ ਆਪਣੀ ਜ਼ਿੰਦਗੀ ਇੱਥੇ ਕਿਉਂ ਬਰਬਾਦ ਕਰਾਂ?
ਇਹ ਸਿਰਫ ਗੁੱਸਾ ਨਹੀਂ ਲੱਗਦਾ, ਇਹ ਤਾਂ ਇੱਕ ਤਰ੍ਹਾਂ ਨਾਲ ਸਵੈਮਾਣ ਦੀ ਆਵਾਜ਼ ਹੈ।
ਬਿਲਕੁਲ।
ਆਪਣੇ ਵਜੂਦ ਨੂੰ ਬਚਾਉਣ ਦੀ ਕੋਸ਼ਿਸ਼।
ਇਹ ਸੋਚ ਉਸ ਨੂੰ ਇੱਕ ਬਹੁਤ ਵੱਡਾ ਕਦਮ ਚੁੱਕਣ ਦੀ ਹਿੰਮਤ ਦਿੰਦੀ ਹੈ।
ਤੇ ਉਹ ਕਦਮ ਹੈ ਘਰੋਂ ਬਾਹਰ।
ਹਾਂ, ਨਾਵਲ ਦਾ ਸਿਰਲੇਖ ਹੀ ਇਹੀ ਹੈ, ਘਰੋਂ ਬਾਹਰ।
ਪਰ ਇਹ ਸਿਰਫ ਦਰਵਾਜ਼ੇ ਤੋਂ ਬਾਹਰ ਨਿਕਲਣਾ ਨਹੀਂ ਹੋਵੇਗਾ।
ਨਹੀਂ, ਬਿਲਕੁਲ ਨਹੀਂ। ਇਹ ਸਿਰਫ ਭੌਤਿਕ ਤੌਰ ਤੇ ਬਾਹਰ ਨਿਕਲਣਾ ਨਹੀਂ, ਇਹ ਤਾਂ ਸਮਾਜਿਕ ਬੰਧਨਾਂ ਤੋਂ, ਲੋਕਾਂ ਦੀਆਂ ਉਮੀਦਾਂ ਦੇ ਬੋਝ ਤੋਂ ਅਤੇ ਖਾਸ ਕਰਕੇ ਉਸ ਪਛਾਣ ਤੋਂ ਬਾਹਰ ਆਉਣਾ ਹੈ ਜੋ ਸਮਾਜ ਨੇ ਇੱਕ ਔਰਤ ਹੋਣ ਕਰਕੇ ਉਸ ਤੇ ਥੋਪੀ ਹੋਈ ਸੀ।
ਇੱਕ ਬਹੁਤ ਵੱਡਾ, ਕਹਿ ਲਓ, ਬਗਾਵਤੀ ਕਦਮ ਉਸ ਸਮੇਂ ਲਈ।
ਬਹੁਤ ਵੱਡਾ ਇਨਕਲਾਬੀ ਕਦਮ ਸੀ ਉਸ ਵੇਲੇ।
ਪਰ ਬਾਹਰ ਦੀ ਦੁਨੀਆ, ਉਹ ਕੋਈ ਫੁੱਲਾਂ ਦੀ ਸੇਜ ਤਾਂ ਨਹੀਂ ਹੋਵੇਗੀ।
ਬਿਲਕੁਲ ਨਹੀਂ। ਅਸਲ ਮੁਸ਼ਕਿਲਾਂ ਤਾਂ ਸ਼ਾਇਦ ਹੁਣ ਸ਼ੁਰੂ ਹੁੰਦੀਆਂ ਨੇ।
ਸਮਾਜ ਨੇ ਉਸਦੇ ਇਸ ਕਦਮ ਨੂੰ ਕਿਵੇਂ ਲਿਆ?
ਬਹੁਤ ਬੁਰਾ, ਬਹੁਤ ਜ਼ਿਆਦਾ ਬੁਰਾ। ਲੋਕਾਂ ਨੇ ਉਸ ਦੀ ਨਿੰਦਾ ਕੀਤੀ, ਉਸ ਤੇ ਇਲਜ਼ਾਮ ਲਗਾਇਆ।
ਕਿ ਇਹ ਘਰ ਤੋੜਨ ਵਾਲੀ ਹੈ?
ਹਾਂ, ਬਿਲਕੁਲ ਇਹੀ, ਘਰ ਤੋੜਨ ਵਾਲੀ ਦਾ ਇਲਜ਼ਾਮ।
ਇਹ ਸਮਾਜ ਦਾ ਦੋਹਰਾਪਣ ਨਹੀਂ?
100% ਦੀ। ਇੱਕ ਪਾਸੇ ਤਾਂ ਔਰਤ ਨੂੰ ਘਰ ਦੀ ਇੱਜ਼ਤ ਕਹਿੰਦੇ ਨੇ, ਪਰ ਜਦੋਂ ਉਸੇ ਘਰ 'ਚ ਉਸ ਦੀ ਆਪਣੀ ਇੱਜ਼ਤ, ਉਸ ਦਾ ਆਤਮ ਸਨਮਾਨ ਖਤਰੇ 'ਚ ਹੋਵੇ ਤੇ ਉਹ ਬਾਹਰ ਨਿਕਲੇ, ਤਾਂ ਉਸੇ ਨੂੰ ਦੋਸ਼ੀ ਬਣਾ ਦਿੱਤਾ ਜਾਂਦਾ ਹੈ। ਫਿਰ ਸਵਾਲ ਉੱਠਦਾ ਹੈ ਕਿ ਅਸਲ 'ਚ ਘਰ ਤੋੜ ਕੌਣ ਰਿਹਾ ਹੈ?
ਸਹੀ ਗੱਲ ਹੈ। ਪਰ ਇੰਨੇ ਇਲਜ਼ਾਮ, ਇੰਨੀਆਂ ਮੁਸ਼ਕਲਾਂ, ਫਿਰ ਵੀ ਕਹਾਣੀ ਦੱਸਦੀ ਹੈ ਕਿ ਉਹ ਇੱਕ ਆਜ਼ਾਦੀ ਮਹਿਸੂਸ ਕਰਦੀ ਹੈ। ਇਹ ਕਿਵੇਂ?
ਇਹ ਆਜ਼ਾਦੀ ਹੈ ਉਸ ਅੰਦਰੂਨੀ ਘੁੱਟਣ ਤੋਂ। ਦੇਖੋ, ਬਾਹਰ ਦੀਆਂ ਮੁਸ਼ਕਿਲਾਂ ਬਹੁਤ ਨੇ, ਭੁੱਖ ਵੀ ਹੈ, ਰਹਿਣ ਦੀ ਥਾਂ ਦੀ ਕਮੀ, ਲੋਕਾਂ ਦੇ ਤਾਅਨੇ।
ਹਾਂ, ਉਹ ਸਭ ਹੈ।
ਪਰ ਸ਼ਾਇਦ ਇਹ ਸਭ ਕੁਝ ਉਸ ਅੰਦਰੂਨੀ ਮੌਤ ਤੋਂ ਬਿਹਤਰ ਹੈ ਜੋ ਰੋਜ਼ ਉਸ ਘਰ 'ਚ ਮਰ ਰਹੀ ਸੀ। ਇਹ ਦਰਦਨਾਕ ਆਜ਼ਾਦੀ ਹੈ, ਪਰ ਹੈ ਤਾਂ ਆਜ਼ਾਦੀ, ਆਪਣੀ ਲੜਾਈ ਖੁਦ ਲੜਨ ਦੀ।
ਹਾਂ, ਇੱਥੇ ਸੰਘਰਸ਼ ਤੇ ਆਜ਼ਾਦੀ ਦਾ ਰਿਸ਼ਤਾ ਸਾਹਮਣੇ ਆਉਂਦਾ ਹੈ।
ਬਿਲਕੁਲ। ਆਜ਼ਾਦੀ ਅਕਸਰ ਬਿਨਾਂ ਸੰਘਰਸ਼ ਤੋਂ ਨਹੀਂ ਮਿਲਦੀ। ਘਰੋਂ ਬਾਹਰ ਆ ਕੇ ਉਸ ਦਾ ਅਸਲ ਸੰਘਰਸ਼ ਸ਼ੁਰੂ ਹੁੰਦਾ ਹੈ।
ਤੇ ਇਸ ਬਾਹਰੀ ਦੁਨੀਆ ਵਿੱਚ ਉਹ ਕੀ ਦੇਖਦੀ ਹੈ, ਕੀ ਸਿੱਖਦੀ ਹੈ?
ਉਹ ਨਵੇਂ ਲੋਕਾਂ ਨੂੰ ਮਿਲਦੀ ਹੈ, ਜ਼ਿੰਦਗੀ ਦੇ ਨਵੇਂ ਕੌੜੇ ਮਿੱਠੇ ਤਜਰਬੇ ਹਾਸਿਲ ਕਰਦੀ ਹੈ। ਉਹ ਸਮਾਜ ਦੇ ਉਹਨਾਂ ਪੱਖਾਂ ਨੂੰ ਦੇਖਦੀ ਹੈ ਜੋ ਘਰ ਦੀਆਂ ਕੰਧਾਂ ਅੰਦਰ ਕਦੇ ਨਜ਼ਰ ਨਹੀਂ ਆਏ ਸਨ, ਖਾਸ ਕਰਕੇ ਸਮਾਜ ਦਾ ਉਹ ਦੋਗਲਾਪਣ। ਲੋਕਾਂ ਦੇ ਕਹਿਣ ਤੇ ਕਰਨ ਵਿੱਚ ਕਿੰਨਾ ਫਰਕ ਹੈ।
ਤੇ ਇਸ ਸਾਰੇ ਸਫ਼ਰ ਵਿੱਚ ਉਹ ਇੱਕ ਬਹੁਤ ਵੱਡੀ ਸੱਚਾਈ ਸਿੱਖਦੀ ਹੈ ਜਿਸ ਬਾਰੇ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ।
ਹਾਂ, ਉਹੀ ਕਿ ਇੱਕ ਔਰਤ ਦਾ ਅਸਲ ਘਰ ਉਹ ਕਿਸੇ ਇਮਾਰਤ ਵਿੱਚ ਨਹੀਂ,
ਨਾ ਹੀ ਕਿਸੇ ਹੋਰ ਦੀ ਮਰਜ਼ੀ ਵਿੱਚ।
ਬਿਲਕੁਲ, ਉਹ ਤਾਂ ਉਸਦੇ ਆਪਣੇ ਅੰਦਰ ਹੈ, ਉਸਦੇ ਆਤਮ ਵਿਸ਼ਵਾਸ ਵਿੱਚ, ਉਸਦੇ ਆਤਮ ਸਨਮਾਨ ਵਿੱਚ।
ਪਰ ਇਹ ਸਫ਼ਰ ਸੌਖਾ ਤਾਂ ਬਿਲਕੁਲ ਨਹੀਂ ਸੀ।
ਬਿਲਕੁਲ ਵੀ ਨਹੀਂ।
ਕਈ ਵਾਰ ਭੁੱਖ ਦਾ ਸਾਹਮਣਾ ਕਰਨਾ ਪਿਆ ਹੋਣਾ, ਲੋਕਾਂ ਦੀ ਬੇਇੱਜ਼ਤੀ ਸਹਿਣੀ ਪਈ ਹੋਣੀ।
ਹਾਂ, ਬਹੁਤ ਕੁਝ। ਕਹਾਣੀ 'ਚ ਇਹ ਸਭ ਦਿਖਾਇਆ ਗਿਆ ਹੈ, ਪਰ ਇੱਕ ਚੀਜ਼।
ਕਿਹੜੀ?
ਇੱਕ ਚੀਜ਼ ਜਿਸ ਨਾਲ ਉਸਨੇ ਕਦੇ ਸਮਝੌਤਾ ਨਹੀਂ ਕੀਤਾ, ਉਹ ਸੀ ਉਸਦਾ ਆਤਮ ਸਨਮਾਨ।
ਉਸ ਦੀ ਗੈਰਤ।
ਇਹ ਉਸ ਦੇ ਕਿਰਦਾਰ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ।
ਬਹੁਤ ਜ਼ਿਆਦਾ। ਮਤਲਬ ਭਾਵੇਂ ਹਾਲਾਤ ਕਿੰਨੇ ਵੀ ਮਾੜੇ ਹੋਣ, ਆਪਣੇ ਅਸੂਲਾਂ ਤੇ ਕਾਇਮ ਰਹਿਣਾ, ਇਹੀ ਅਸਲ ਜਿੱਤ ਹੈ।
ਹਾਂ, ਉਸਨੇ ਸਾਬਿਤ ਕੀਤਾ ਕਿ ਸਰੀਰਕ ਲੋੜਾਂ ਤੋਂ ਉੱਪਰ ਵੀ ਕੁਝ ਹੈ। ਉਹ ਹੈ ਇਨਸਾਨੀ ਗੈਰਤ, ਇਨਸਾਨੀ ਇੱਜ਼ਤ।
ਤਾਂ ਜੇਕਰ ਆਪਾਂ ਇਹ ਸਾਰੀ ਗੱਲ ਨੂੰ ਸਮੇਟੀਏ ਤਾਂ ਘਰੋਂ ਬਾਹਰ ਸਿਰਫ ਇੱਕ ਕਹਾਣੀ ਨਹੀਂ।
ਨਹੀਂ, ਇਹ ਇੱਕ ਸੁਨੇਹਾ ਹੈ।
ਹਾਂ, ਇੱਕ ਸੁਨੇਹਾ। ਇਹ ਦੱਸਦੀ ਹੈ ਕਿ ਘਰ ਸਿਰਫ ਚਾਰ ਦੀਵਾਰੀ ਦਾ ਨਾਂ ਨਹੀਂ ਹੁੰਦਾ।
ਨਹੀਂ ਹੁੰਦਾ। ਇਹ ਪਿਆਰ, ਸਤਿਕਾਰ ਤੇ ਆਜ਼ਾਦੀ, ਇਹਨਾਂ ਦਾ ਸੁਮੇਲ ਹੈ।
ਤੇ ਜਦੋਂ ਇਹ ਚੀਜ਼ਾਂ ਨਹੀਂ ਮਿਲਦੀਆਂ?
ਹਾਂ, ਜਦੋਂ ਕਿਸੇ ਰਿਸ਼ਤੇ ਜਾਂ ਕਿਸੇ ਥਾਂ ਤੋਂ ਇਹ ਬੁਨਿਆਦੀ ਤੱਤ, ਪਿਆਰ, ਸਤਿਕਾਰ, ਆਜ਼ਾਦੀ ਗਾਇਬ ਹੋ ਜਾਣ, ਤਾਂ ਉਸ ਚੌਖਟ ਤੋਂ ਬਾਹਰ ਨਿਕਲਣਾ ਉਹ ਕਮਜ਼ੋਰੀ ਨਹੀਂ, ਸਗੋਂ ਉਹ ਹਿੰਮਤ ਹੈ।
ਇੱਕ ਤਰ੍ਹਾਂ ਦੀ ਬਗਾਵਤ।
ਹਾਂ, ਬਗਾਵਤ ਵੀ ਹੈ ਤੇ ਆਪਣੀ ਹੋਂਦ ਨੂੰ, ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਵੀ। ਇਹ ਆਜ਼ਾਦੀ ਦੀ ਨਿਸ਼ਾਨੀ ਬਣ ਜਾਂਦਾ ਹੈ।
ਸੱਚਮੁੱਚ ਇਹ ਇੱਕ ਔਰਤ ਦੀ ਕੈਦ ਤੋਂ ਆਜ਼ਾਦੀ ਤੱਕ ਦੀ ਯਾਤਰਾ ਹੈ। ਉਸ ਦਾ ਦਰਦ, ਉਸ ਦਾ ਸੰਘਰਸ਼।
ਤੇ ਅੰਤ ਵਿੱਚ ਉਸ ਦੀ ਅੰਦਰੂਨੀ ਜਿੱਤ।
ਹਾਂ, ਉਹ ਜਿੱਤ। ਤਿੰਨੋਂ ਹੀ ਮਹਿਸੂਸ ਹੁੰਦੇ ਨੇ।
ਬਿਲਕੁਲ। ਤੇ ਇਹ ਕਹਾਣੀ ਸਾਨੂੰ ਅੱਜ ਵੀ ਸੋਚਣ ਲਈ ਮਜਬੂਰ ਕਰਦੀ ਹੈ
ਕਿ ਸਾਡੇ ਲਈ ਘਰ ਦੇ ਅਸਲ ਮਾਇਨੇ ਕੀ ਨੇ।
ਹਾਂ, ਕੀ ਇਹ ਸਿਰਫ ਇੱਕ ਭੌਤਿਕ ਛੱਤ ਹੈ ਜਾਂ ਉਹ ਮਾਨਸਿਕ, ਉਹ ਭਾਵਨਾਤਮਕ ਸੁਰੱਖਿਆ ਤੇ ਆਜ਼ਾਦੀ ਹੈ ਜਿਸ ਦੀ ਹਰ ਇਨਸਾਨ ਨੂੰ ਤਲਾਸ਼ ਹੁੰਦੀ ਹੈ?
ਸ਼ਾਇਦ ਅਸਲ ਘਰ ਬਾਹਰ ਨਹੀਂ।
ਸ਼ਾਇਦ ਉਹ ਸਾਡੇ ਅੰਦਰ ਹੀ ਵਸਦਾ ਹੈ, ਸਾਡੇ ਆਤਮ ਸਨਮਾਨ ਵਿੱਚ। ਤੇ ਕਈ ਵਾਰ ਉਸ ਅੰਦਰਲੇ ਘਰ ਨੂੰ ਬਚਾਉਣ ਲਈ ਬਾਹਰਲੇ ਘਰ ਨੂੰ ਛੱਡਣਾ ਪੈਂਦਾ ਹੈ।